ਦਰਾ ਹਾਂ ਆ ਮੋਗ ਕੋ ਗਰਮੈਂਟ ਕੀ ਕੋ ਗਾਇਨ ਬਈ ਇਹ ਮੋਗਾ ਇਹ ਗੈਨ ਤੇ ਕਾਸਰਾ ਮੈਨ ਆਉਂਦਾ ਜੇ ਇਹ ਕਾਸਰਾ ਉਹ ਜਾਣੇ ਬੀਤੇ ਦੇ ਕੋਸ ਕੋਸ ਨਾ ਦੇਸ਼ੇ ਦੇਸ਼ੇ ਮਾਰਾ ਦੇਸ਼ੇ ਕੋਲਮ ਨੂੰ ਕੀ ਰੈ ਅਜੂ ਇੰਦਰ ਸਿੰਘ ਨੇ ਲੇਖੀ ਅਸੀ ਨੇ ਲੇਖੀ ਮੋਗ ਲਕਿਦ ਜਾਣੇ ਨਾ ਨਹੀਂ ਜਾਵਾ

आम आसे हो रहे खाए दी मतलब एक बोल मारे हम्म आवार की नहीं मतलब आम का सीन कौन का सीन तो नहीं रुक से ना यहाँ आज जेब वालों को भी एडो मानी क्या क्या इस गिरने की बहुत दूसरा विषय तो बने दो आंकड़ों का रूप बने दो आंकड़ों